ਅੱਜ ਦੇ ਸਾਡੇ ਚੀਫ ਗੈਸਟ
ਅੱਜ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਦਿੱਲੀ, ਬਹੁਤ ਇਤਿਹਾਸਕ ਦਿਨ ਹੈ ਕਿ ਅੱਜ ਗੁਰਮੁਖੀ ਸੈਂਟਰ ਦਾ ਇੱਥੇ ਨੀਂਹ ਪੱਥਰ ਰੱਖਿਆ ਸਰਦਾਰ ਮਨਜਿੰਦਰ ਸਿੰਘ ਸਿਰਸਾ ਕੈਬਨਿਟ ਮੰਤਰੀ ਨੇ। ਇਹ ਸੈਂਟਰ ਭਾਰਤ ਸਰਕਾਰ ਨੇ 25 ਕਰੋੜ ਰੁਪਇਆ ਦੇ ਕੇ ਪਹਿਲੀ ਵਾਰ ਹੈ ਕਿ ਗੁਰਮੁਖੀ ਸਕ੍ਰਿਪਟ ਲਈ ਆਲ ਇੰਡੀਆ ਲੈਵਲ ਤੇ ਇਹਦਾ ਕਿਵੇਂ ਪ੍ਰਚਾਰ ਹੋਵੇ, ਇਹਦੇ ਲਈ ਖੋਲ੍ਹਿਆ ਗਿਆ। ਬਹੁਤ ਵੱਡੀ ਗੱਲ ਹੈ, ਕਿਉਂਕਿ ਗੁਰਮੁਖੀ ਜ਼ਬਾਨ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਬਖਸ਼ੀ ਸੀ, ਪਰ ਇਹਦਾ ਜਿਹੜੀ ਪ੍ਰੋਪਰ ਡਿਵੈਲਪਮੈਂਟ ਕਿਵੇਂ ਹੋਈ, ਕੀ ਹੋਈ, ਇਤਿਹਾਸ ਕੀ ਹੈ, ਇਹ ਸਾਰਿਆਂ ਦੀ ਤੇ ਅੱਗੋਂ ਡਿਵੈਲਪਮੈਂਟ ਕਿਵੇਂ ਹੋਵੇ, ਇਸ ਬਾਰੇ ਇਹ ਸੈਂਟਰ। ਔਰ ਇਹ ਬਹੁਤ ਵੱਡੀ ਗੱਲ ਹੈ ਕਿ ਇਹ ਸੈਂਟਰ ਗੁਰੂ ਤੇਗ ਬਹਾਦਰ ਕਾਲਜ ਵਿੱਚ ਖੁੱਲ੍ਹਿਆ। ਸੋ ਮੈਂ ਤੇ ਇਹ ਅੱਜ ਦੇ ਫੰਕਸ਼ਨ 'ਚ ਇਹੀ ਸਮਝਿਆ ਕਿ ਦਿੱਲੀ ਦੇ ਚਾਰੋਂ ਕਾਲਜ ਜਿਹੜੇ ਗੁਰੂ ਤੇਗ ਬਹਾਦਰ ਖਾਲਸਾ ਕਾਲਜ, ਗੁਰੂ ਗੋਬਿੰਦ ਸਿੰਘ ਕਾਲਜ, ਗੁਰੂ ਨਾਨਕ ਕਾਲਜ, ਇਹ ਚਾਰੋਂ ਕਾਲਜ ਇਕੱਠੇ ਹੋ ਕੇ ਪਹਿਲਾਂ ਆਪਣੇ 'ਤੇ ਲਾਗੂ ਕਰਨ, ਤਾਂ ਕਿ ਅਸੀਂ ਆਪਣੇ ਸਟੂਡੈਂਟ ਤੇ ਸਾਰੇ ਪ੍ਰੋਫੈਸਰ ਉਹ ਗੁਰਮੁਖੀ ਨੂੰ ਸਿੱਖਣ, ਫਿਰ ਅਸੀਂ ਬਾਕੀ ਬਾਹਰ ਜਾਈਏ ਔਰ ਆਲ ਇੰਡੀਆ ਤੇ ਜਿੱਥੇ ਵੀ ਸਾਡੀ ਪਹੁੰਚ ਹੋਵੇ ਗੁਰਮੁਖੀ ਦੀ ਤਰੱਕੀ ਲਈ, ਗੁਰਮੁਖੀ ਦੀ ਅਸੀਂ ਕੰਮ ਕਰੀਏ।
ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ, ਜੋ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਦਾਰਾ ਹੈ ਔਰ ਦਿੱਲੀ ਯੂਨੀਵਰਸਿਟੀ ਦੇ ਅੰਡਰ ਕਾਲਜ ਹੈ, ਅਫੀਲੀਏਟਡ ਹੈ। ਇੱਕ ਰਿਨਾਊਂਡ ਕਾਲਜ ਹੈ ਦਿੱਲੀ ਦੇ ਵਿੱਚ, ਜਿਹਦੇ ਵਿੱਚ ਐਡਮਿਸ਼ਨ ਲੈਣ ਦੇ ਲਈ ਬੱਚਿਆਂ ਦੀ ਬਹੁਤ ਲੰਬੀ ਵੇਟਿੰਗ ਹੁੰਦੀ ਹੈ। ਅੱਜ ਇਸ ਕਾਲਜ ਦੇ ਵਿੱਚ ਗੁਰਮੁਖੀ ਸਕ੍ਰਿਪਟ, ਯਾਨੀ ਕਿ ਗੁਰਮੁਖੀ ਲਿਪੀ ਸੈਂਟਰ ਖੋਲ੍ਹਿਆ ਗਿਆ ਹੈ, ਜੋ ਕਿ ਪੀਐਮ ਵਿਕਾਸ, ਜਨ ਵਿਕਾਸ ਦੇ ਤਹਿਤ 25 ਕਰੋੜ ਰੁਪਇਆ ਜਿਹੜਾ ਕਾਲਜ ਨੂੰ ਅਲਾਟ ਕੀਤਾ ਗਿਆ ਸੀ। ਔਰ ਇਹ ਬੜੀ ਵੱਡੀ ਗੱਲ ਹੈ ਜਿਹੜੀ ਕਿ ਸਾਡੇ, ਖਾਸ ਕਰਕੇ ਸਾਡੀ ਕੌਮ ਨੂੰ ਇਸ ਨੂੰ ਐਪਰੀਸ਼ੀਏਟ ਵੀ ਕਰਨਾ ਚਾਹੀਦਾ ਹੈ ਕਿ ਪੀਐਮ ਸਾਹਿਬ ਨੇ ਦਿੱਲੀ ਦੇ ਵਿੱਚ, ਨਾ ਕੇਵਲ ਦਿੱਲੀ 'ਚ ਬਲਕਿ ਇਸ ਪੂਰੇ ਐਨਸੀਆਰ ਦੇ ਵਿੱਚ ਇਹ ਸੈਂਟਰ ਜਿਹੜਾ ਖੁੱਲ੍ਹਣ ਜਾ ਰਿਹਾ ਕਾਲਜ ਦੇ ਵਿੱਚ। ਇੱਥੇ 25 ਕਰੋੜ ਰੁਪਇਆ ਸੈਂਟਰ ਗੌਰਮੈਂਟ ਵੱਲੋਂ ਸੈਂਕਸ਼ਨ ਹੋਇਆ ਔਰ ਇਹਦੇ ਤੇ ਗੁਰਮੁਖੀ ਦੀ ਰਿਸਰਚ ਹੋਏਗੀ, ਗੁਰਮੁਖੀ ਦੇ ਬਾਰੇ ਜਾਣਕਾਰੀ ਦਿੱਤੀ ਜਾਏਗੀ, ਪ੍ਰੋਫੈਸਰ ਜਿਹੜੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਏਗੀ ਪੰਜਾਬੀ ਦੀ। ਬਹੁਤ ਵੱਡਾ ਹੀ ਰਿਸਰਚ ਸੈਂਟਰ ਜਿਹੜਾ ਇਹ ਬਣਨ ਜਾ ਰਿਹਾ। ਅੱਜ ਇਸ ਦਾ ਉਦਘਾਟਨ ਕੀਤਾ ਗਿਆ। ਔਰ ਗੁਰੂ ਸਾਹਿਬ ਕਿਰਪਾ ਕਰਨ, ਬਹੁਤ ਵੱਡੀ ਜਿਹੜੀ ਸੇਵਾ ਜਿਹੜੀ ਆ ਇਹ ਮਾਂ ਬੋਲੀ ਦੀ, ਪੰਜਾਬੀ ਦੀ ਜਿਹੜੀ ਆ, ਇਸ ਸੈਂਟਰ ਦੇ ਰਾਹੀਂ ਹੋਏਗੀ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਦੇ ਤਰਸ ਦੇ ਸਦਕਾ ਅੱਜ ਜੋ ਗੁਰਮੁਖੀ ਸੈਂਟਰ ਦਾ ਨੀਂਹ ਪੱਥਰ ਰੱਖਿਆ ਗਿਆ ਹੈ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਵਿੱਚ, ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਹੈ, ਜੋ ਇੱਕ ਮਿਸਾਲ ਆਪਣੇ ਆਪ 'ਚ ਹੈ। ਪੂਰੇ ਹਿੰਦੁਸਤਾਨ ਦੇ ਅੰਦਰ ਇਹ ਪਹਿਲੀ ਵਾਰੀ ਇੱਕ ਗੁਰਮੁਖੀ ਦੇ ਜਿਸ ਤੇ ਰਿਸਰਚ ਹੋਏਗੀ। ਪੰਜਾਬੀ ਭਾਸ਼ਾ ਨੂੰ ਆਪਾਂ, ਕਿਉਂਕਿ ਇਹ ਟਾਈਮ ਇੱਦਾਂ ਦਾ ਚੱਲ ਰਿਹਾ ਸੋਸ਼ਲ ਮੀਡੀਆ ਦਾ, ਕਿੱਦਾਂ ਆਪਾਂ ਪੰਜਾਬੀ ਲਿਪੀ ਨੂੰ, ਪੰਜਾਬੀ ਨੂੰ ਹੋਰ ਪ੍ਰਸਾਰ ਹਿੰਦੁਸਤਾਨ, ਵਰਲਡ ਦੇ ਅੰਦਰ ਆਪਾਂ ਕਰ ਸਕਦੇ ਹਾਂ, ਉਹਦੀ ਰਿਸਰਚ ਵੀ ਹੋਏਗੀ ਤੇ ਪ੍ਰਸਾਰ ਦਾ ਵੀ ਇੱਥੇ ਕੰਮ ਹੋਏਗਾ। ਜੋ ਸਰਕਾਰ ਨੇ ਸਾਨੂੰ ਇੱਕ ਫੰਡ ਅਲਾਟ ਕੀਤਾ 25 ਕਰੋੜ ਰੁਪਏ, ਜੋ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਨੂੰ, ਬਈ ਇਹ ਲਿਪੀ ਸੈਂਟਰ ਅਲੱਗ ਤੋਂ ਬਣਾਇਆ ਜਾਏਗਾ, ਬਿਲਕੁਲ ਕਾਲਜ ਦੀ ਬਿਲਡਿੰਗ ਦੇ ਅੰਦਰ ਹੀ, ਪ੍ਰੀਮਿਸਿਸ ਦੇ ਅੰਦਰ ਇਹ ਬਣਾਇਆ ਜਾਏਗਾ। ਇਹ ਬੜੀ ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਤੇ ਕਿਉਂਕਿ ਅਸੀਂ ਸ਼ੁਰੂ ਤੋਂ ਹੀ ਸਾਡਾ ਇਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੋਟਿਵ ਰਿਹਾ ਕਿ ਕਿੱਦਾਂ ਇਹ ਪੰਜਾਬੀ ਭਾਸ਼ਾ, ਅੰਮ੍ਰਿਤ ਸੰਚਾਰ, ਹੋਰ ਕਿ ਸਾਡੇ ਇਹ ਜੋ ਆਪਣੇ ਪ੍ਰਚਾਰ ਪ੍ਰਸਾਰ ਕਿੱਦਾਂ ਇਹਨੂੰ ਵਧਾਇਆ ਜਾਏ, ਤੇ ਉਹਦੇ ਵਿੱਚ ਇੱਕ ਇਹ ਮਾਈਲਸਟੋਨ ਸਾਬਿਤ ਹੋਏਗਾ ਤੇ ਗੁਰੂ ਸਾਹਿਬ ਕਿਰਪਾ ਕਰਨਗੇ। ਅੱਜ ਉਹਦਾ ਨੀਂਹ ਪੱਥਰ ਰੱਖਿਆ ਗਿਆ ਹੈ ਔਰ ਸਾਡੇ ਮੁੱਖ ਮਹਿਮਾਨ ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ ਸੀਗੇ, ਕੈਬਨਿਟ ਮੰਤਰੀ ਹਰਮੀਤ ਸਿੰਘ ਕਾਲਕਾ ਜੀ, ਜਗਦੀਪ ਸਿੰਘ ਕਾਹਲੋਂ ਜੀ, ਹੋਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਅਹੁਦੇਦਾਰ ਹਨ, ਸਾਡੀ ਜਨਰਲ ਬਾਡੀ ਹੈ, ਪ੍ਰਿੰਸੀਪਲ ਸਾਹਿਬ, ਚੇਅਰਮੈਨ ਸਾਹਿਬ, ਸਭ ਨੇ ਹੀ ਅੱਜ ਮਿਲ ਕੇ ਇਹ ਨੀਂਹ ਪੱਥਰ ਰੱਖਿਆ। ਔਰ ਗੁਰੂ ਸਾਹਿਬ ਅੱਗੇ ਮੈਂ ਅਰਦਾਸ ਕਰਦਾ ਕਿ ਇੱਥੋਂ ਇੱਕ ਮਿਸਾਲ ਜੋ ਨਿਕਲੇਗੀ ਜੋ ਗੁਰੂ ਤੇਗ ਬਹਾਦਰ ਸਾਹਿਬ ਕਾਲਜ ਤੋਂ, ਕਿ ਬਈ ਇਹਦਾ ਪ੍ਰਸਾਰ, ਪੰਜਾਬੀ ਦਾ ਪ੍ਰਸਾਰ, ਪੰਜਾਬੀ ਲਿਪੀ ਦਾ ਪ੍ਰਸਾਰ ਜੋ ਪੂਰੇ ਵਰਲਡ 'ਚ ਅਸੀਂ ਇੱਥੋਂ ਕਰਾਂਗੇ। ਤੇ ਇਹ ਗੁਰੂ ਸਾਹਿਬ ਬੜੀ ਬਖਸ਼ਿਸ਼ ਹੋਈ ਹੈ ਤੇ ਅੱਗੇ ਵੀ ਅਸੀਂ ਇਹ ਕਰਕੇ ਸਾਰਾ ਪ੍ਰਚਾਰ ਪ੍ਰਸਾਰ ਅਸੀਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।